ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਨੌਂ ਤਿੰਨ ਸੌ ਸੱਤ ਦੇ ਤੇ ਨਾਲ ਆਰਮਜ਼ ਦਰਜ ਨੇ। ਕੱਲ ਐਸਐਚਓ ਸਿਵਲ ਲਾਈਨ ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਅ, ਅ, ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਪਾਈ ਹੈ। ਬਾਕੀ ਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਦੀ ਪੁਲਿਸ ਰਿਮਾਂਡ ਲੈ ਕੇ ਦੀ ਤਫਤੀਸ਼ ਜਿਹੜੀ ਆ। ਜਿਹੜਾ ਤੁਸੀਂ ਜਿਹਦੇ ਬਾਰੇ ਕਰ ਰਹੇ ਹੋ, ਇਹ ਕਮਲਜੀਤ ਸਿੰਘ ਉਰਫ ਰਾਹੁਲ ਦਾਤਰ, ਪੁੱਤਰ ਗੁਰਜਿੰਦਰ ਸਿੰਘ, ਵਾਸੀ ਪ੍ਰੇਮ ਨਗਰ, ਬੋਹੜਵਾਲ, ਬਟਾਲਾ। ਇਹ ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਨੌਂ ਤਿੰਨ ਸੌ ਸੱਤ ਦੇ ਤੇ ਨਾਲ ਆਰਮਜ਼ ਐਕਟ ਦੇ ਤਹਿਤ ਦਰਜ ਮੁਕੱਦਮੇ ਦਰਜ ਨੇ। ਕੱਲ ਐਸਐਚਓ ਸਿਵਲ ਲਾਈਨ ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਅ, ਅ, ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਇਹਨੂੰ ਅਰੈਸਟ ਕੀਤਾ, ਜਿਹਨੂੰ ਮੁਕੱਦਮਾ ਨੰਬਰ ਜਿਹੜਾ ਸਾਡਾ ਆਇਆ ਤੇ ਇੱਕ ਸੌ ਸੱਤ ਸਿਵਲ ਲਾਈਨ ਦਾ ਬਾਰਾਂ ਚਾਰ ਪੱਚੀ ਦਾ, ਜਿਹਦੇ ਵਿੱਚ ਤਿੰਨ ਸੌ ਸੱਤ ਦਾ, ਉਹਦੇ ਵਿੱਚ ਇਹਦੀ ਅਰੈਸਟ ਪਾਈ ਹੈ। ਬਾਕੀ ਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਦੀ ਪੁਲਿਸ ਰਿਮਾਂਡ ਲੈ ਕੇ ਦੀ ਤਫਤੀਸ਼ ਜਿਹੜੀ ਆ ਅੱਗੇ ਅਮਲ 'ਚ ਲਿਆਵਾਂਗੇ।
ਕਿੰਨਾ ਕੁ ਖਤਰਾ?
ਇਹ ਕਾਫੀ ਇਹਦੇ ਤੇ ਨੌ ਪਰਚੇ ਜਿਹੜੇ ਆ ਉਹ ਤਿੰਨ ਸੌ ਸੱਤ ਦੇ ਔਰ ਆਰਮਜ਼ ਐਕਟ ਦੇ ਦਰਜ ਹੈ। ਇਹ ਕਾਫੀ ਕ੍ਰਿਮੀਨਲ ਹੈ।
ਇਹ ਕਿਸੇ ਗੈਂਗ ਦਾ ਕੰਮ ਕਰਦਾ ਜਾਂ ਇਕੱਲਾ ਕੰਮ?
ਇਹ ਇਕੱਲੇ ਕੰਮ ਕਰਦੇ ਆ, ਗੈਂਗ ਬਾਰੇ ਹਲੇ ਇਹਦੀ ਪੁੱਛਗਿੱਛ ਚੱਲਦੀ ਹੈ, ਉਹ ਬਾਅਦ ਚ ਦੱਸਾਂਗੇ, ਅਦਰਵਾਈਜ਼ ਹਾਲੇ ਤੇ ਇਹਨੂੰ ਅਰੈਸਟ ਕੀਤਾ।
ਕਿੰਨੀ ਕੁ ਵੱਡੀ ਕਾਮਯਾਬੀ ਗਿਣਿਆ ਜਾਂਦਾ ਜਾਂ ਇਹਦੇ ਰਿਮਾਂਡ ਤੋਂ ਹੋਰ ਕੀ ਕੀ ਖੁਲਾਸੇ ਹੋਣ ਦੀ ਉਮੀਦ ਹੈ?
ਇਹ ਦੇਖੋ, ਇਹਦੇ ਤੋਂ ਜੋ ਵੀ ਤੇ ਜਿਸ ਤਰ੍ਹਾਂ ਲੱਗ ਰਹੇ ਤੇ ਤਿੰਨ ਐਨਡੀਪੀਐਸ ਦੇ ਔਰ ਨੌ ਤਿੰਨ ਸੌ ਸੱਤ ਦੇ ਪਰਚੇ ਦਰਜ ਹੈ। ਬਾਕੀ ਪੁੱਛਗਿੱਛ ਦੌਰਾਨ ਜੋ ਰਿਮਾਂਡ ਲੈ ਕੇ ਜੋ ਵੀ ਸਾ- ਸਾਹਮਣੇ ਆਉਣਗੇ, ਤੁਹਾਨੂੰ ਦੱਸਾਂਗੇ। ਜਿਹੜਾ ਤੁਸੀਂ ਜਿਹਦੇ ਬਾਰੇ ਕਰ ਰਹੇ ਹੋ, ਇਹ ਕਮਲਜੀਤ ਸਿੰਘ ਉਰਫ ਰਾਹੁਲ ਦਾਤਰ, ਪੁੱਤਰ ਗੁਰਜਿੰਦਰ ਸਿੰਘ, ਵਾਸੀ ਪ੍ਰੇਮ ਨਗਰ, ਬੋਹੜਵਾਲ, ਬਟਾਲਾ। ਇਹ ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਨੌਂ ਤਿੰਨ ਸੌ ਸੱਤ ਦੇ ਤੇ ਨਾਲ ਆਰਮਜ਼ ਐਕਟ ਦੇ ਤਹਿਤ ਦਰਜ ਮੁਕੱਦਮੇ ਦਰਜ ਨੇ। ਕੱਲ ਐਸਐਚਓ ਸਿਵਲ ਲਾਈਨ ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਅ, ਅ, ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਇਹਨੂੰ ਅਰੈਸਟ ਕੀਤਾ, ਜਿਹਨੂੰ ਮੁਕੱਦਮਾ ਨੰਬਰ ਜਿਹੜਾ ਸਾਡਾ ਆਇਆ ਤੇ ਇੱਕ ਸੌ ਸੱਤ ਸਿਵਲ ਲਾਈਨ ਦਾ, ਬਾਰਾਂ ਚਾਰ ਪੱਚੀ ਦਾ, ਜਿਹਦੇ ਵਿੱਚ ਤਿੰਨ ਸੌ ਸੱਤ ਦਾ, ਉਹਦੇ ਵਿੱਚ ਇਹਦੀ ਅਰੈਸਟ ਪਾਈ ਹੈ। ਬਾਕੀ ਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਦੀ ਪੁਲਿਸ ਰਿਮਾਂਡ ਲੈ ਕੇ ਦੀ ਤਫਤੀਸ਼ ਜਿਹੜੀ ਆ ਅੱਗੇ ਅਮਲ 'ਚ ਲਿਆਵਾਂਗੇ।
ਇਹ ਕਿੰਨਾ ਕੁ ਖਤਰਾ?
ਇਹ ਕਾਫੀ ਇਹਦੇ ਤੇ ਨੌ ਪਰਚੇ ਜਿਹੜੇ ਆ ਉਹ ਤਿੰਨ ਸੌ ਸੱਤ ਦੇ ਔਰ ਆਰਮਜ਼ ਐਕਟ ਦੇ ਦਰਜ ਹੈ। ਇਹ ਕਾਫੀ ਕ੍ਰਿਮੀਨਲ ਹੈ।
ਇਹ ਕਿਸੇ ਗੈਂਗ ਦਾ ਕੰਮ ਕਰਦਾ ਜਾਂ ਇਕੱਲਾ ਹੀ?
ਇਹ ਇਕੱਲੇ ਕੰਮ ਕਰਦੇ ਆ, ਗੈਂਗ ਵਾਲਿਆਂ ਲਈ ਦੀ ਪੁੱਛਗਿੱਛ ਚੱਲਦੀ ਹੈ, ਉਹ ਬਾਅਦ ਚ ਦੱਸਾਂਗੇ। ਅਦਰਵਾਈਜ਼ ਹਾਲੇ ਤੈਨੂੰ ਅਰੈਸਟ ਕੀਤਾ।
ਕਿੰਨੀ ਕੁ ਵੱਡੀ ਕਾਮਯਾਬੀ ਗਿਣਿਆ ਜਾਂਦਾ ਜਾਂ ਇਹਦੇ ਰਿਮਾਂਡ ਤੋਂ ਹੋਰ ਕੀ ਕੀ ਖੁਲਾਸੇ ਹੋਣ ਦੀ ਉਮੀਦ ਹੈ?
ਇਹ ਦੇਖੋ, ਇਹਦੇ ਤੇ ਜੋ ਵੀ ਤੇ ਜਿਸ ਤਰ੍ਹਾਂ ਲੱਗ ਰਹੇ ਤੇ ਤਿੰਨ ਐਨਡੀਪੀਐਸ ਦੇ ਔਰ ਨੌ ਤਿੰਨ ਸੌ ਸੱਤ ਦੇ ਪਰਚੇ ਦਰਜ ਹੈ। ਬਾਕੀ ਪੁੱਛਗਿੱਛ ਦੌਰਾਨ ਜੋ ਰਿਮਾਂਡ ਲੈ ਕੇ ਜੋ ਵੀ ਸਾਹਮਣੇ ਆਉਣਗੇ, ਤੁਹਾਨੂੰ ਦੱਸਾਂਗੇ।